ਨੇ ਸਵਸਥੇ ਪਿੰਡਾ ਲਾਤ ਬਹੁਤ ਮੜੇ ਆ ਜੀ ਨਿਸ਼ਾਰਾ ਪੱਤਨ ਪਿੰਡਾ ਸਾਡਾ ਇਹਨਾ ਪਾਣੀ ਆਈ ਸਾਡੀਆਂ ਮਕਾਨਾਂ ਦਾ ਨਾਲ ਟੱਕਰ ਖਾਂਡਿਆ ਆ ਕਈ ਘਰਾਂ ਵਿੱਚ ਵੜ ਗਿਆ ਡੰਗਰ ਬੱਛਾ ਸਾਡਾ ਜਿਹੜਾ ਉਹ ਡੁੱਬ ਚੱਲਾ ਹੈਗਾ ਆਪਾਂ ਮਸਾਂ ਹੀ ਕੱਢ ਕੇ ਉਹਨਾਂ ਗੜਿਆ ਠੀਕ ਆ ਨਹੀਂ ਉੱਚੀਆਂ ਜਗ੍ਹਾ ਤੇ ਬੰਨਿਆ ਆ ਕੋਈ ਪੱਠਾ ਨਹੀਂ ਪਾਉਣ ਨੂੰ ਕਮਾਰ ਦੀ ਫਸਲ ਸਾਰੀ ਜਿਹੜੀ ਉਹ ਗਰਗ ਗਈ ਆ ਠੀਕ ਆ ਗਲ ਗਈ ਆ ਸਾਰੀ ਕੋਈ ਪੱਠਾ ਨਹੀਂ ਬਚਿਆ ਕੋਈ ਕਸ ਨਹੀਂ ਬਚਿਆ ਜੀ ਕਿੰਨੀ ਜ਼ਮੀਨ ਐ ਇਸ ਵਕਤ ਮਾਰਹੇਟ ਮਾਰਹੇਟ ਦੀ ਨਿਸ਼ਾਰੇ ਪੱਤਨ ਦੀ ਕੱਲੇ ਦੀ ਜ਼ਮੀਨ ਜਿਹੜੀ ਉਹ ਤਿੰਨ ਤੋਂ 400 ਕਿੱਤਾ ਦੀ ਮੰਗ ਕਰਦੇ ਹਾਂ ਮੰਗ ਇਹੀ ਕਰਦੇ ਹਾਂ ਵੀ ਸਰਕਾਰ ਸਾਡਾ ਥੋੜਾ ਜਿਹਾ ਸਾਥ ਦੇਵੇ ਡੁੱਬਦਿਆਂ ਨੂੰ ਬਚਾਵੇ ਕਤੂਸੀ ਬੰਨ ਸਾਡਾ ਬੰਦ ਹੈ ਜਿਹੜਾ ਇਹ ਪਾਣੀ ਨਾ ਆਏ ਕਰੇ ਇੱਧਰ ਅਸੀਂ ਇਹੋ ਸਰਕਾਰ ਤੋਂ ਮੰਗ ਕਰਨੇ ਚਾਹੁੰਦੇ ਆਗੇ ਕਿ ਜੋ ਲੋਕਾਂ ਦਾ ਨੁਕਸਾਨ ਹੋਇਆ ਹੈਗਾ ਉਹਦੀ ਪਰਪਾਈ ਕੀਤੀ ਜਾਵੇ ਫਸਲਾਂ ਦਾ ਨੁਕਸਾਨ ਹੋਇਆ ਨੇ ਸਾਰੇ ਜ਼ਮੀਦਾਰ ਡੁੱਬ ਗਏ ਜਿਨ੍ਹਾਂ ਗਰੀਬਾਂ ਬਚਾ ਲਿਆ ਨੇ ਪੈੜੀਆਂ ਠੇਕੇ ਤੇ ਲਾ ਕੇ ਪਈਆਂ ਆਗੀਆਂ ਉਹ ਕਿੱਥੋਂ ਪੈਸੇ ਦੇਣਗੇ ਸਰਕਾਰ ਨੇ ਜੋ ਸਾਡੇ ਇਲਾਕੇ ਦੇ ਐਮਐਲਏ ਵੀ ਹੈਗੇ ਆ ਉਹਨਾਂ ਨੇ ਵੀ ਕਦੀ ਆਣ ਕੇ ਸਾਨੂੰ ਨਹੀਂ ਪੁੱਛਿਆ ਇਹ ਪਿੰਡ ਨੂੰ ਕਿ ਤੂੰ ਕਿੱਥੇ ਆ ਗਿਆ ਕਿੱਥੋਂ ਨਹੀਂ ਜਦੋਂ ਵੋਟਾਂ ਲੈਣੀਆਂ ਆ ਗਈਆਂ ਉਦੋਂ ਸਾਰੇ ਆਉਂਦੇ ਆ ਜਦੋਂ ਵੋਟਾਂ ਪਾਉਣੀਆਂ ਆ ਮੁਰਕੇ ਕੋਈ ਨਹੀਂ ਪੁੱਛਦਾ ਆਣ ਕਿ ਦੇਖੋ ਤੁਹਾਡੇ ਸਾਹਮਣੇ ਆ ਸਾਰਾ ਬਹੁਤ ਨੁਕਸਾਨ ਆ ਹੈ ਉਹ ਤਾਂ ਸਾਡੀ ਗਵਰਨਮੈਂਟ ਦੀ ਵੀ ਨਿਰਾਸ਼ਾ ਆ ਤੁਸੀਂ ਦੇਖਿਓ ਮਈ ਮਹੀਨੇ ਜੂਨ ਮਹੀਨੇ ਜੁਲਾਈ ਮਹੀਨੇ ਇਹ ਦਰਿਆ ਸੁਆ ਬਣ ਗਿਆ ਸੀ ਡੈਮ ਤੇ ਇਸ ਕਰਕੇ ਬਣਾਏ ਵੀ ਹੜ੍ਹਾਂ ਤੋਂ ਬਚਾਉਣ ਵਾਸਤੇ ਜਿਹੜੇ ਡੈਮ ਆ ਡੈਮ ਉਲਟਾ ਸਾਨੂੰ ਮਾਰਨ ਲੱਪੇ ਆ ਪਹਿਲਾ ਸਾਰਾ ਸਾਲ ਪਾਣੀ ਜਮਾਂ ਰੱਖਦੇ ਵਿੱਚ ਬਰਸਾਤਾਂ ਆਉਂਦੀਆਂ ਉਦੋਂ ਬਰਸਾਤ ਦੇ ਪਾਣੀ ਦੀ ਮਾਰ ਪੈਂਦੀ ਆ ਉਦੋਂ ਡੈਮ ਵਾਲੇ ਪਾਣੀ ਛੱਡਦੇ ਹੁਣ ਮੁੜ ਕੇ ਕਹਿੰਦੇ ਵੀ ਸਾਡੀ ਮਜ਼ਦੂਰੀ ਹੈ ਤੇ ਬਾਕੀਆ ਮਜ਼ਦੂਰੀ ਆ ਪਰ ਇਹ ਤਾਂ ਧਿਆਨ ਦੇ ਉਹਨਾਂ ਨੇ ਰੱਖਣਾ ਨਾ ਪਹਿਲਾਂ ਵੀ ਘਟੋ ਘਟੋ ਉਨੀ ਕੁ ਗੰਜਾਸ਼ ਰੱਖੋ ਹੁਣ ਤੇ ਸਿਸਟਮ ਵੀ ਵੀ ਇਦਾਂ ਦੇ ਆ ਵੀ ਇਹਨਾਂ ਨੂੰ 6-6 ਮਹੀਨੇ ਪਹਿਲਾਂ ਪਤਾ ਲੱਗ ਜਾਂਦਾ ਵੀ ਆ ਕਿ ਇੰਨਾ ਮੀਂਹ ਪੈਣਾ ਉਹ ਸਿਸਟਮ ਕਾਦੇ ਵਾਸਤੇ ਇਹਨਾਂ ਨੇ ਲਾਇਆ ਉਹ ਸਿਸਟਮ ਨਾਲ ਦੇਖਦੇ ਆ ਵੀ ਇੰਨਾ ਆਮ ਬੰਦਿਆਂ ਨੇ ਦੱਸਤਾ ਵੀ ਆ ਕਿ ਮੀਂਹ ਵਾਦੇ ਪੈਣੇ ਆ ਇਹਨਾਂ ਨੂੰ ਨਹੀਂ ਪਤਾ ਲੱਗਾ ਪੀਂਦੀ ਵੱਧ ਪੈਣੇ ਅਸੀਂ ਉਹਨਾਂ ਆਪਣਾ ਐਂਟੀਆਮ ਰੱਖੀਏ ਘੁੱਟੋ ਘਾਟੇ ਡੈਮ ਚ ਤੇ ਗੰਜਾਸ਼ ਰੱਖੀ ਹੋਣੀ ਵੀ ਪਾਣੀ ਮਾੜਾ ਮੋਢਾ ਚੱਲ ਸਕੇ